ਹਾਂਜੀ, ਸਤਿ ਸ੍ਰੀ ਅਕਾਲ ਜੀ। ਆਪ ਜੀ ਸਭ ਨੂੰ ਲੋਹੜੀ ਦੀਆਂ ਮੁਬਾਰਕਾਂ। ਅੱਜ ਤੇਰ੍ਹਾਂ ਜਨਵਰੀ ਦੋ ਹਜ਼ਾਰ ਪੱਚੀ ਅਤੇ ਆਪ ਜੀ ਜਾਣਦੇ ਹੋ ਗੁਰਨੂਰ ਐਕੂਪਰੇਸਰ (ਅੰਬੀ)। ਮੇਰਾ ਨਾਮ ਕੇਵਲ ਸਿੰਘ, ਪਿੰਡ ਵਜੀਦ ਕੇ ਖੁਰਦ, ਜ਼ਿਲ੍ਹਾ ਬਰਨਾਲਾ। ਅਤੇ ਸਾਡੇ ਕੋਲ ਆ ਭੈਣ ਜੀ ਆਏ ਨੇ ਅਤੇ ਆਪਾਂ ਇਹਨਾਂ ਨੂੰ ਪੁੱਛਦੇ ਹਾਂ ਕਿਹੜੀ ਜਗ੍ਹਾ ਤੋਂ ਆਏ ਨੇ, ਕੀ ਨਾਮ ਇਹਨਾਂ ਦਾ, ਕਿਹੜੇ ਪਿੰਡ ਤੋਂ ਆਏ ਨੇ ਅਤੇ ਕੀ ਇਹਨਾਂ ਨੂੰ ਪ੍ਰੋਬਲਮ ਸੀ। ਆਪਾਂ ਇਹਨਾਂ ਦੇ ਕੋਲੋਂ ਸੁਣਦੇ ਹਾਂ ਅਤੇ ਕਹਿ ਦੇਣਾ ਜੀ ਠੀਕ ਹੋਏ ਨੇ।
ਸਤਿ ਸ਼੍ਰੀ ਅਕਾਲ ਜੀ, ਮੈਂ ਸਰਬਜੀਤ ਰਾਏਕੋਟ ਗੋਇੰਦਵਾਲ ਤੋਂ। ਮੈਨੂੰ ਸ਼ੂਗਰ ਨਾਲ ਬਹੁਤ ਮੈਂ ਸੀਗੀ, ਆਹ ਪੈਰ ਪੂਰ ਵੀ ਸੁੰਨ ਰਹਿੰਦੇ ਸੀ ਮੇਰੇ, ਡਿਸਕ ਦੀ ਪ੍ਰੋਬਲਮ ਵੀ ਸੀਗੀ। ਲੁਧਿਆਣੇ ਤੋਂ ਦਵਾਈ ਚੱਲਦੀ ਸੀ ਮੇਰੀ, ਉਹ ਵੀ ਛੁੱਟ ਗਈ ਹੈ ਇੱਥੇ ਵੀਰ ਜੀ ਹੁਣਾਂ ਕੋਲ ਆਉਣ ਨਾਲ। ਹਾਂਜੀ।
ਭੈਣ ਜੀ ਨੇ ਨਾਮ ਦੱਸਿਆ ਸਰਬਜੀਤ ਕੌਰ, ਔਰ ਥੋੜ੍ਹੇ ਜਿਹੇ ਸ਼ਰਮਾਉਂਦੇ ਨੇ ਅਤੇ ਮੈਂ ਹੀ ਕਲੀਅਰ ਕਰ ਦਿੰਦਾ ਇਹਨੂੰ। ਇਹਨਾਂ ਨੂੰ ਇਹ ਇਹ ਰਾਏਕੋਟ ਕੋਲੇ ਗੋਇੰਦਵਾਲ ਆ ਜੀ, ਉੱਥੋਂ ਆਏ ਨੇ ਇਹ। ਅੱਜ ਇਹਨਾਂ ਨੂੰ ਪੰਦਰਾਂ ਸੋਲਾਂ ਦਿਨ ਹੋ ਗਏ ਆਉਂਦਿਆਂ ਨੂੰ, ਔਰ ਇਹਨਾਂ ਨੂੰ ਸ਼ੂਗਰ ਦੀ ਕਾਫੀ ਪ੍ਰੋਬਲਮ ਸੀਗੀ ਔਰ ਲੁਧਿਆਣੇ ਤੋਂ ਇਹ ਦਵਾਈ ਖਾਂਦੇ ਸੀਗੇ। ਡੇਲੀ ਪੰਜ ਗੋਲੀਆਂ ਸਵੇਰੇ ਸੀ, ਪੰਜ ਗੋਲੀਆਂ ਸ਼ਾਮ ਨੂੰ ਖਾਂਦੇ ਸੀ ਅਤੇ ਸ਼ੂਗਰ ਦੀ ਦਵਾਈ ਵੀ ਜਿਹੜੀ ਬਹੁਤ ਤੇਜ਼ ਇਹਨਾਂ ਨੂੰ ਗੋਲੀ ਲੱਗੀ ਹੋਈ ਸੀਗੀ। ਅਤੇ ਬਾਕੀ ਇਹਨਾਂ ਦੀ ਇਹ ਕਮਰ ਦੇ ਵਿੱਚ ਪ੍ਰੋਬਲਮ ਸੀ, ਡਿਸਕ ਪ੍ਰੋਬਲਮ ਸੀ, ਮਣਕਿਆਂ ਦੇ ਵਿੱਚ ਪ੍ਰੋਬਲਮ ਸੀ, ਲੱਤ ਦੇ ਵਿੱਚ ਪ੍ਰੋਬਲਮ ਸੀਗੀ ਅਤੇ ਕਾਫੀ ਮਤਲਬ ਪੈਰਾਂ ਦੇ ਥੱਲੇ ਐਂ ਰਹਿੰਦਾ ਸੀਗਾ ਵੀ ਜਿਵੇਂ ਕੋਈ ਰੂੰ ਰੱਖਿਆ ਹੁੰਦਾ, ਰੂੰ ਬੰਨ੍ਹਿਆ ਹੁੰਦਾ ਪੈਰਾਂ ਥੱਲੇ, ਅਤੇ ਇੱਦਾਂ ਇਹਨਾਂ ਦੇ ਪੈਰਾਂ ਥੱਲੇ ਰਹਿੰਦੇ ਸੀ ਅਤੇ ਪੈਰਾਂ ਨੂੰ ਹੱਥ ਵੀ ਨਹੀਂ ਸੀ ਲਾਉਣ ਦਿੰਦੇ। ਜੇ ਕੋਈ ਬੱਚਾ ਮਾੜਾ ਜਿਹਾ ਵੀ ਪੈਰ ਨੂੰ ਪੈਰ ਵੱਜ ਜਾਂਦਾ ਸੀ ਤਾਂ ਇਹ ਮਤਲਬ ਰੋਣ ਲੱਗ ਜਾਂਦੇ ਸੀਗੇ, ਇੰਨੀ ਪ੍ਰੋਬਲਮ ਸੀ। ਅੱਜ ਇਹ ਬਿਲਕੁਲ ਠੀਕ ਨੇ ਜੀ। ਇਹਨਾਂ ਨੂੰ ਸੋਲਾਂ ਦਿਨ ਹੋ ਗਏ ਆਉਂਦਿਆਂ ਨੂੰ ਅਤੇ ਇਹਨਾਂ ਦੀ ਮਣਕਿਆਂ ਦੀ ਬਿਲਕੁਲ ਪ੍ਰੋਬਲਮ ਠੀਕ ਹੈ ਜੀ। ਜਿਹੜੀ ਸ਼ੂਗਰ ਦੀ ਬਹੁਤ ਜ਼ਿਆਦਾ ਤੇਜ਼ ਗੋਲੀ ਖਾਂਦੇ ਸੀ, ਅੱਜ ਇਹ ਬਿਲਕੁਲ ਨੋਰਮਲ ਪੰਦਰਾਂ ਵੀਹ ਰੁਪਏ ਪੱਤਾ ਲੈ ਕੇ ਉਹ ਖਾ ਰਹੇ ਨੇ ਅਤੇ ਸ਼ੂਗਰ ਬਿਲਕੁਲ ਸਹੀ ਹੈ ਇਹਨਾਂ ਦਾ, ਬਿਲਕੁਲ ਕੰਟਰੋਲ 'ਚ ਆ। ਅਤੇ ਜਿਹੜੀਆਂ ਹੋਰ ਦਵਾਈਆਂ ਖਾਂਦੇ ਸੀ ਉਹ ਵੀ ਇਹਨਾਂ ਦੀਆਂ ਬੰਦ ਹੋ ਗਈਆਂ। ਅਤੇ ਮੈਂ ਆਪ ਜੀ ਨੂੰ ਸਭ ਜੀ ਨੂੰ ਇਹੀ ਬੇਨਤੀ ਕਰਨਾ ਚਾਹੁੰਦਾ ਵੀ ਕਿਸੇ ਨੂੰ ਵੀ ਕੋਈ ਸਰਵਾਈਕਲ ਦੀ ਪ੍ਰੋਬਲਮ ਆ, ਕੋਈ ਘਬਰਾਹਟ ਹੁੰਦੀ ਹੈ, ਜੀਅ ਕੱਚਾ ਹੁੰਦਾ, ਕੁਛ ਵੀ ਐਸੇ ਸਰਵਾਈਕਲ ਦੇ ਨਾਲ ਹੁੰਦਾ ਗਾ, ਤਾਂ ਇਹਨਾਂ ਨੂੰ ਆਪ ਜੀ ਇੱਥੇ ਆਓ ਅਤੇ ਸਰਵਾਈਕਲ ਦਾ ਬਿਨਾਂ ਦਵਾਈ ਤੋਂ, ਬਿਨਾਂ ਮਾਲਸ਼ ਤੋਂ, ਬਿਨਾਂ ਪੱਟੇ ਤੋਂ ਠੀਕ ਕੀਤਾ ਜਾਂਦਾ। ਅਤੇ ਕਿਸੇ ਵੀ ਭੈਣ ਭਰਾ ਦੇ ਗੋਡੇ ਦੁਖਦੇ ਆ, ਗੋਡੇ ਵਿੰਗੇ ਨਾ ਹੋਏ ਹੋਣ, ਗੋਡਿਆਂ ਨੂੰ ਸੋਜ ਆਈ ਹੋਵੇ, ਟਸ ਟਸ ਕਰਦੇ ਹੋਣ, ਰਾਤ ਨੂੰ ਪਿਆਂ ਤੋਂ ਗੋਡੇ ਦੁਖਦੇ ਹੋਣ, ਜਾਂ ਪੂਰੀ ਲੱਤ 'ਚ ਦਰਦ ਹੋਵੇ, ਡਿਸਕ 'ਚ ਪ੍ਰੋਬਲਮ ਹੋਵੇ, ਪੁੜੇ 'ਚ ਦਰਦ ਹੋਵੇ, ਲੱਤ 'ਚ ਦਰਦ ਹੁੰਦਾ ਹੋਵੇ, ਤਾਂ ਆਪ ਜੀ ਨੂੰ ਕਿਸੇ ਵੀ ਵੱਡੇ ਹੋਸਪਿਟਲ 'ਚ ਜਾਣ ਦੀ ਬਿਲਕੁਲ ਜ਼ਰੂਰਤ ਨਹੀਂ ਹੈਗੀ। ਕੋਈ ਦਵਾਈ ਦੀ ਲੋੜ ਨਹੀਂ ਇਹ ਚੀਜ਼ਾਂ ਨੂੰ, ਕੋਈ ਮਾਲਸ਼ ਦੀ ਲੋੜ ਨਹੀਂ, ਕਿਸੇ ਪੱਟੇ ਦੀ ਜ਼ਰੂਰਤ ਨਹੀਂ, ਕੋਈ ਬਾਰਾਂ ਨਹੀਂ ਲਾਉਣ ਦੀ ਲੋੜ ਹੈਗੀ, ਕੋਈ ਖਿੱਚ ਧੂਹ ਦੀ ਲੋੜ ਨਹੀਂ ਹੈਗੀ। ਇਹ ਬਿਨਾਂ ਦਵਾਈ ਤੋਂ, ਬਿਨਾਂ ਮਾਲਸ਼ ਤੋਂ, ਬਿਨਾਂ ਪੱਟੇ ਤੋਂ, ਸਾਰੇ ਕਾਹੇ ਤੋਂ ਬਿਨਾਂ ਡਿਸਕ ਦੀ ਪ੍ਰੋਬਲਮ, ਮਣਕਿਆਂ ਦੀ ਪ੍ਰੋਬਲਮ, ਲੱਤ ਦਾ ਦਰਦ, ਪੁੜੇ ਦਾ ਦਰਦ, ਅਤੇ ਗੋਡਿਆਂ ਦੀ ਗੋਡਿਆਂ ਦਾ ਦਰਦ, ਇਹ ਬਿਲਕੁਲ ਠੀਕ ਹੋ ਜਾਂਦਾ। ਅਤੇ ਸਮਾਂ ਲੱਗਦਾ, ਪ੍ਰੋਬਲਮ ਦੇ ਹਿਸਾਬ ਨਾਲ ਸਮਾਂ ਲੱਗਦਾ, ਕੋਈ ਦਸ ਦਿਨਾਂ 'ਚ ਠੀਕ ਹੋ ਜਾਂਦਾ, ਕੋਈ ਪੰਦਰਾਂ ਦਿਨ ਲੈ ਜਾਂਦਾ, ਕੋਈ ਵੀਹ ਦਿਨ ਲੈ ਜਾਂਦਾ, ਕੋਈ ਪੱਚੀ ਦਿਨ, ਕੋਈ ਮਹੀਨਾ। ਜਿਹੋ ਜਿਹੀ ਪ੍ਰੋਬਲਮ ਆ ਉਸ ਹਿਸਾਬ ਨਾਲ ਕੁਛ ਦਿਨ ਲੱਗਦੇ ਨੇ। ਅਸੀਂ ਕਿਸੇ ਨੂੰ ਕੋਈ ਦਵਾਈ ਨਹੀਂ ਦਿੰਦੇ, ਅਸੀਂ ਬਿਲਕੁਲ ਨੋਰਮਲ ਅਸੀਂ ਐਕੂਪ੍ਰੈਸ਼ਰ ਕਰਦੇ ਹਾਂ, ਪੈਂਟਸ ਦੱਬਦੇ ਹਾਂ ਬਾਡੀ ਦੇ ਵਿੱਚੋਂ, ਅਤੇ ਉਹਦੇ ਨਾਲ ਇਹ ਜਿਹੜੀਆਂ ਪ੍ਰੋਬਲਮਾਂ ਨੇ ਉਹ ਆਪ ਜੀ ਦੀਆਂ ਦੂਰ ਹੋ ਜਾਂਦੀਆਂ ਨੇ। ਅਤੇ ਆਪ ਜੀ ਜ਼ਰੂਰ ਹੀ ਸੇਵਾ ਦਾ ਮੌਕਾ ਦਿਓ। ਆਪ ਜੀ ਨੂੰ ਨਾਮ ਤਾਂ ਦੱਸ ਹੀ ਦਿੱਤਾ, ਕੇਵਲ ਸਿੰਘ, ਪਿੰਡ ਵਜੀਦ ਕੇ ਖੁਰਦ, ਜ਼ਿਲ੍ਹਾ ਬਰਨਾਲਾ। ਫੋਨ ਨੰਬਰ ਅਠਾਨਵੇਂ ਸੱਤ ਸੌ ਤਰਾਸੀ ਬਾਹਠ ਨੌ ਸੌ ਅਠਾਸੀ, ਅਠਾਸੀ ਚਾਰ ਸੌ ਸੱਤਰ ਅਤੇ ਤਰਾਸੀ ਜੀਰੋ ਬਾਰਾਂ। ਆਪ ਜੀ ਜ਼ਰੂਰ ਆਓ। ਸੱਚੇ ਪਾਤਸ਼ਾਹ ਇਹੀ ਬੇਨਤੀ ਕਰਦੇ ਹਾਂ ਵੀ ਸਾਰੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਰਹੇ, ਪਿਆਰ ਬਣਿਆ ਰਹੇ ਅਤੇ ਸੱਚੇ ਪਾਤਸ਼ਾਹ ਸਭ ਨੂੰ ਚੜ੍ਹਦੀ ਕਲਾ ਬਖਸ਼ੇ। ਅੱਜ ਤਿਉਹਾਰ ਦਾ ਵੀ ਦਿਨ ਆ, ਲੋਹੜੀ ਦਾ ਦਿਨ ਆ। ਸੱਚੇ ਪਾਤਸ਼ਾਹ ਸਭ ਨੂੰ ਖੁਸ਼ੀਆਂ ਖੇੜੇ, ਸਾਰਿਆਂ ਦੇ ਘਰਾਂ 'ਚ ਲੋਹੜੀਆਂ ਹੋਣ, ਅਤੇ ਇਹੀ ਬੇਨਤੀ ਕਰਦੇ ਹਾਂ, ਇਹੀ ਅਰਦਾਸ ਕਰਦੇ ਹਾਂ, ਜੋ ਜਨ ਆਵੇ ਸੋ ਰਾਜੀ ਹੋ ਕੇ ਜਾਵੇ। ਇਹੀ ਬੇਨਤੀ ਹੈ, ਇਹੀ ਅਰਦਾਸ ਆ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਜੀ।